Babbu Maan ਦੇ ਲਾਈਵ ਸ਼ੋਅ 'ਚ ਗਵਾਚਿਆ ਮੁੰਡੇ ਦਾ ਫੋਨ।
ਕਿਹੜਾ ਖੋ ਗਿਆ?
ਵੇਖੋ, ਜਦੋਂ ਇਹ ਗੱਲ Babbu Maan ਤੱਕ ਪਹੁੰਚੀ ਤਾਂ ਉਹਨਾਂ ਨੇ ਕੀ ਦਿੱਤਾ ਜਵਾਬ।
ਤੇ ਫਿਰ ਲੈ ਕੇ ਕਾਹਦੇ ਆਏ ਸੀ ਫੋਨ? ਮਿੱਤਰਾਂ ਦੇ ਅਖਾੜੇ 'ਚ ਫੋਨ ਦਾ ਕੰਮ ਹੈ।
ਪੰਜਾਬੀ ਇੰਡਸਟਰੀ ਦੇ ਫੇਮਸ ਗਾਇਕ Babbu Maan, ਜਿਨ੍ਹਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ ਤੇ Babbu Maan ਦੇ ਲਾਈਵ ਸ਼ੋਜ਼ ਦਾ ਕ੍ਰੇਜ਼ ਤਾਂ ਉਹਨਾਂ ਦੇ ਚਾਹਣ ਵਾਲਿਆਂ 'ਚ ਬੇਸ਼ੁਮਾਰ ਹੁੰਦਾ ਹੈ ਤੇ ਖਾਸ ਗੱਲ ਉਦੋਂ ਜਦੋਂ Babbu Maan ਦਾ ਖੁੱਲ੍ਹਾ ਅਖਾੜਾ ਹੋਵੇ। ਤੇ ਦੱਸ ਦਈਏ ਕਿ ਜਦੋਂ Babbu Maan ਦੇ ਖੁੱਲ੍ਹੇ ਅਖਾੜੇ ਹੁੰਦੇ ਆ ਤੇ ਵੱਡੀ ਤਾਦਾਦ ਦੇ ਵਿੱਚ ਲੋਕ ਉਹਨਾਂ ਨੂੰ ਸੁਣਨ ਪਹੁੰਚਦੇ ਆ ਤੇ ਇਸੇ ਤਰ੍ਹਾਂ ਦਾ ਨਜ਼ਾਰਾ ਵੇਖਣ ਨੂੰ ਮਿਲਿਆ ਜਦੋਂ Babbu Maan ਦਾ ਪੰਚਕੂਲਾ ਸ਼ੋਅ ਲੱਗਿਆ ਸੀਗਾ। ਇਸ ਸ਼ੋਅ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ Babbu Maan ਦੇ ਫੈਨਸ ਇਕੱਠੇ ਹੋਏ ਸੀ। ਜਦੋਂ Babbu Maan ਨੇ ਉਹਨਾਂ ਦੇ ਲਈ ਗੀਤ ਗਾਏ ਤਾਂ ਉਹਨਾਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਇਹਨਾਂ ਗੀਤਾਂ ਨੂੰ ਇੰਜੋਏ ਕੀਤਾ ਗਿਆ। ਹਾਲਾਂਕਿ Babbu Maan ਦੇ ਚੱਲਦੇ ਸ਼ੋਅ 'ਚ ਇੱਕ ਮੁੰਡੇ ਦਾ ਫੋਨ ਗਵਾਚ ਗਿਆ ਤੇ ਜਦੋਂ ਇਹ ਗੱਲ Babbu Maan ਤੱਕ ਪਹੁੰਚੀ ਤਾਂ ਉਹਨਾਂ ਨੇ ਆਪਣੇ ਫੈਨਸ ਨੂੰ ਕੁਝ ਖਾਸ ਅੰਦਾਜ਼ ਦੇ ਵਿੱਚ ਮੈਸੇਜ ਦਿੱਤਾ ਤੇ ਜਿਸ ਦਾ ਫੋਨ ਗਵਾਚਿਆ ਸੀਗਾ ਉਸ ਮੁੰਡੇ ਨੂੰ ਵੀ ਸਮਝਾਇਆ। Babbu Maan ਨੇ ਕਿਹਾ ਕਿ ਉਹਨਾਂ ਦੇ ਅਖਾੜੇ 'ਚ ਫੋਨ ਦਾ ਤਾਂ ਕੋਈ ਕੰਮ ਹੀ ਨਹੀਂ ਹੈ, ਤੁਸੀਂ ਸਿਰਫ ਖਾਲੀ ਜੇਬ ਆਉਣਾ ਹੈ ਤੇ ਸਵਾਰੀ ਜਿਹੜੀ ਹੁੰਦੀ ਹੈ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੁੰਦੀ ਹੈ। ਇਸ ਤੋਂ ਬਾਅਦ Babbu Maan ਨੇ ਕਿਹਾ ਕਿ ਜੇਕਰ ਸਤਯੁਗ ਹੁੰਦਾ ਤੇ ਉਹਨਾਂ ਦਾ ਫੋਨ ਵਾਪਸ ਮਿਲ ਜਾਣਾ ਸੀ। 1.25 ਲੱਖ ਰੁਪਏ ਦਾ ਫੋਨ ਕਿਸੇ ਨੇ ਵਾਪਸ ਨਹੀਂ ਦੇਣਾ, ਇਸ 'ਚੋਂ ਤਾਂ ਪੁਰਾਣਾ ਟਰੈਕਟਰ ਆ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ ਤੇ ਕਿਹੜੇ-ਕਿਹੜੇ ਗੀਤ ਗਾਏ ਆ, ਆਓ ਸੁਣਦੇ ਹਾਂ।
ਇਹ ਮੁੰਡੇ ਦਾ ਕਿਹੜਾ ਖੋ ਗਿਆ? ਤੇ ਫਿਰ ਲੈ ਕੇ ਕਾਹਦੇ ਆਏ ਸੀ ਫੋਨ? ਮਿੱਤਰਾਂ ਦੇ ਅਖਾੜੇ 'ਚ ਫੋਨ ਦਾ ਕੰਮ ਹੈ ਨਹੀਂ।
ਲਾਰਿਆਂ ਦੇ ਵਿੱਚ ਲੰਘ ਗਈ ਜ਼ਿੰਦਗੀ। ਲਾਰਿਆਂ ਦੇ ਵਿੱਚ ਲੰਘ ਗਈ ਜ਼ਿੰਦਗੀ, ਜ਼ਿੰਦਗੀ ਓ ਲੰਬੇ ਲਾਰੇ। ਮੇਰੇ ਖਾਨਾ ਚੰਨ ਮਿਹਰਬਾਨ ਲੱਗਣਾ ਓਲੇ।
ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ। ਮਿੱਤਰਾਂ ਦੀ ਛਤਰੀ ਤੋਂ।
ਜਿਵੇਂ ਰਾਤ ਦੀ ਰਾਣੀ ਮਹਿਕਾਂ ਵੰਡਦੀ ਰਾਤਾਂ ਨੂੰ। ਜਿਵੇਂ ਕੋਇਲ ਕੂਕੂ ਗੀਤ ਗਾਉਂਦੀ ਬਰਸਾਤਾਂ ਨੂੰ।